ਪਿਆਰੇ ਵਿਦਿਆਰਥੀਓ, ਅੱਜ ਅਸੀਂ 10ਵੀਂ ਜਮਾਤ ਦੇ ਤਿੰਨ ਅੰਕਾਂ ਵਾਲੇ ਪ੍ਰਸ਼ਨਾਂ ਵਿੱਚ ਪ੍ਰਸ਼ਨ 55 ਦੀ ਦੁਹਰਾਈ ਕਰਾਂਗੇ। ਪ੍ਰਸ਼ਨ 55 ਹੈ, ਗੜ੍ਹਵਾਲ ਵਿਖੇ ਚਿਪਕੋ ਅੰਦੋਲਨ ਬਾਰੇ ਅਤੇ ਇਸ ਦੇ ਪ੍ਰਭਾਵ ਬਾਰੇ ਲਿਖੋ। ਸਭ ਤੋਂ ਪਹਿਲਾਂ ਅਸੀਂ ਇਹ ਸਮਝਾਂਗੇ ਕਿ ਚਿਪਕੋ ਅੰਦੋਲਨ ਹੈ ਕੀ। ਚਿਪਕੋ ਅੰਦੋਲਨ ਅਜਿਹਾ ਅੰਦੋਲਨ ਸੀ ਜਿਸ ਵਿੱਚ ਲੋਕ ਰੁੱਖਾਂ ਨੂੰ ਚਿਪਕ ਜਾਂਦੇ ਸਨ ਜਾਂ ਰੁੱਖ ਨੂੰ ਜੱਫੀ ਪਾ ਲੈਂਦੇ ਸਨ, ਤਾਂ ਜੋ ਰੁੱਖ ਨੂੰ ਕੱਟਣ ਤੋਂ ਬਚਾਇਆ ਜਾ ਸਕੇ। ਜਦੋਂ ਵੀ ਕੋਈ ਰੁੱਖ ਨੂੰ ਕੱਟਣ ਆਉਂਦਾ ਸੀ ਤਾਂ ਲੋਕ ਰੁੱਖ ਦੇ ਆਲੇ ਦੁਆਲੇ ਚਿਪਕ ਜਾਂਦੇ ਸਨ ਕਿ ਰੁੱਖ ਨੂੰ ਕੱਟਣ ਤੋਂ ਪਹਿਲਾਂ ਸਾਡੀ ਹੱਤਿਆ ਕਰ ਦਿਓ। ਸੁੰਦਰ ਲਾਲ ਬਹੁਗੁਣਾ ਨੂੰ ਇਸ ਅੰਦੋਲਨ ਦਾ ਜਨਮਦਾਤਾ ਮੰਨਿਆ ਜਾਂਦਾ ਹੈ। ਗੜ੍ਹਵਾਲ ਵਿਖੇ ਚਿਪਕੋ ਅੰਦੋਲਨ। ਗੜ੍ਹਵਾਲ ਵਿਖੇ ਚਿਪਕੋ ਅੰਦੋਲਨ ਚਮੋਲੀ ਪਿੰਡ ਵਿੱਚ ਸ਼ੁਰੂ ਹੋਇਆ। ਇਸ ਅੰਦੋਲਨ ਵਿੱਚ ਚਮੋਲੀ ਪਿੰਡ ਦੀਆਂ ਔਰਤਾਂ ਰੁੱਖਾਂ ਨੂੰ ਕੱਟਣ ਦੇ ਵਿਰੁੱਧ ਖੜ੍ਹੀਆਂ ਹੋਈਆਂ ਸਨ। ਹੁਣ ਅਸੀਂ ਗੱਲ ਕਰਾਂਗੇ ਚਿਪਕੋ ਅੰਦੋਲਨ ਦੇ ਪ੍ਰਭਾਵ ਬਾਰੇ। ਇਸ ਅੰਦੋਲਨ ਦੇ ਪ੍ਰਭਾਵ ਇਹ ਹੋਏ ਕਿ ਰੁੱਖਾਂ ਨੂੰ ਕੱਟਣ ਤੋਂ ਬਚਾਉਣ ਵਿੱਚ ਬਹੁਤ ਮਦਦ ਮਿਲੀ, ਲੋਕਾਂ ਨੂੰ ਰੁੱਖ ਲਗਾਉਣ ਲਈ ਜਾਗਰੂਕ ਕੀਤਾ ਗਿਆ ਅਤੇ ਜੰਗਲੀ ਪੌਦਿਆਂ ਅਤੇ ਜੰਗਲੀ ਜੀਵਾਂ ਦੀਆਂ ਪ੍ਰਜਾਤੀਆਂ ਨੂੰ ਸੁਰੱਖਿਆ ਪ੍ਰਦਾਨ ਕਰਨ ਵਿੱਚ ਸਹਾਇਕ ਸਾਬਿਤ ਹੋਈ। ਧੰਨਵਾਦ।